ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਐਮਪੀ ਔਜਲਾ ਇਸ ਸਮੇਂ ਪੂਰੀ ਤਰ੍ਹਾਂ ਨਾਲ ਗਰਾਊਂਡ ਪੱਧਰ ਤੇ ਨੇ, ਬਿਹਾਰ ਤੋਂ ਵਾਪਸ ਆ ਚੁੱਕੇ ਨੇ ਕਿਉਂਕਿ ਉੱਥੇ ਚੋਣਾਂ ਦੇ ਵਿੱਚ ਪ੍ਰਚਾਰ ਕਰਨ ਲਈ ਪਹੁੰਚੇ ਸਨ, ਪਰ ਹਾਲਾਤ ਅਣਸੁਖਾਵੇਂ ਪੰਜਾਬ ਦੇ ਦੇਖੇ ਤਾਂ ਉਹਨਾਂ ਨੇ ਤੁਰੰਤ ਵਾਪਸ ਆਉਣ ਦਾ ਫੈਸਲਾ ਲਿਆ। ਜਦੋਂ ਵਾਪਸ ਆ ਰਹੇ ਸਨ ਤਾਂ ਉਸ ਸਮੇਂ ਵੀ ਸੋਸ਼ਲ ਮੀਡੀਆ ਦੇ ਜ਼ਰੀਏ ਲੋਕਾਂ ਦੇ ਰੂਬਰੂ ਹੋਏ ਸਨ, ਤਾਂ ਪੰਜਾਬ ਆਉਂਦੇ ਸਾਰ ਹੀ ਉਹਨਾਂ ਨੇ ਆਪਣੇ ਏਰੀਏ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹਨਾਂ ਦਾ ਏਰੀਆ ਜੋ ਬਿਲਕੁਲ ਬਾਰਡਰ ਦੇ ਨਾਲ ਹੈ ਅੰਮ੍ਰਿਤਸਰ, ਜਿਸ ਕਰਕੇ ਹਾਲਾਤ ਉੱਥੋਂ ਦੇ ਜ਼ਿਆਦਾ ਵਿਗੜੇ ਹੋਏ ਨੇ, ਉੱਥੇ ਪਾਣੀ ਬਹੁਤ ਵੱਡੇ ਪੱਧਰ ਤੇ ਹੈ। ਸੋ ਬੀਐਸਐਫ ਦੇ ਨਾਲ ਮਿਲ ਕੇ ਉਹਨਾਂ ਨੇ ਵੱਖ-ਵੱਖ ਥਾਵਾਂ ਦੇ ਉੱਪਰ ਜਾ ਕੇ ਜਾਇਜ਼ਾ ਲਿਆ, ਵੱਖ-ਵੱਖ ਥਾਵਾਂ ਦੇ ਉੱਪਰ ਜਾ ਕੇ ਲੋਕਾਂ ਨੂੰ ਮਿਲੇ ਤੇ ਨਾਲ-ਨਾਲ ਉਹਨਾਂ ਨੇ ਕਈ ਤਰ੍ਹਾਂ ਦੇ ਆਰਡਰ ਨੇ ਜਿਹੜੇ ਉਹ ਵੀ ਪਾਸ ਕੀਤੇ ਨੇ ਕਿ ਕਿਸ ਤਰ੍ਹਾਂ ਇਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ। ਤੇ ਮੀਡੀਆ ਦੇ ਮੁਖਾਤਿਬ ਨੇ ਜਿਹੜੇ ਉਹ ਵੀ ਔਜਲਾ ਹੋਏ ਨੇ, ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਮੈਂ ਕੋਈ ਜ਼ਮੀਨ ਤੇ ਪ੍ਰਸ਼ਾਸਨ ਨਹੀਂ ਦੇਖਿਆ। ਤੁਸੀਂ ਨਹਿਰਾਂ ਚੜ੍ਹ ਗਈਆਂ ਨੇ, ਡੱਕੇ ਲੱਗੇ ਆ, ਅਸੀਂ ਜੇਸੀਬੀ ਪ੍ਰਾਈਵੇਟ ਲੋਕ ਆਪਣੇ ਤੌਰ ਤੇ ਖੜ ਕੇ ਸਾਫ਼ ਕਰ ਰਹੇ ਨੇ, ਪਰ ਕੋਈ ਪ੍ਰਬੰਧ ਨਹੀਂ ਹੈਗਾ। ਬੀਐਸਐਫ ਦੇ 60 ਜਵਾਨ ਬੀਓਪੀ ਦਰਿਆ ਮਨਸੂਰ ਚ ਫਸੇ ਨੇ, 50 ਜਵਾਨ ਬੀਐਸਐਫ ਦੇ ਬਧਾਈ ਚੀਮਾ ਪੋਸਟ ਬੀਓਪੀ ਦੇ ਫਸੇ ਨੇ, 25 ਜਵਾਨ ਕੋਟ ਰਜਾਦਾ ਬੀਓਪੀ ਤੇ ਫਸੇ ਨੇ, 40 ਜਵਾਨ ਛੰਨਾ ਬੀਓਪੀ ਤੇ ਫਸੇ ਨੇ, 15 ਜਵਾਨ ਛੰਨਾ ਪੱਟਨ ਬੀਓਪੀ ਤੇ ਫਸੇ ਨੇ ਔਰ 80 ਜਵਾਨ ਪੰਜ ਗਰਾਈਆਂ ਵਿਖੇ ਫਸੇ ਨੇ ਬੀਓਪੀ ਦੇ, 80 ਜਵਾਨ ਕਰੀਬ ਧਰਮਸ਼ਾਲਾ ਬੀਓਪੀ ਦੇ ਕੋਟ ਨੰਗਲ ਨੀਅਰ ਨੰਗਲ ਸੋਹਲ ਦੇ ਫਸੇ ਨੇ ਔਰ ਇਹਨਾਂ ਦੇ ਵਿੱਚ ਅਫਸਰ ਵੀ ਨਾਲ ਨੇ। 9 ਜਵਾਨ ਜਿਹੜੇ ਨੇ ਪਾਣੀ 'ਚ ਫਸੇ ਨੇ ਛੰਨਾ ਪੱਟਨ ਪੀਰ ਬਾਬਾ ਦੁੱਜੇਵਾਲ ਛੰਨਾ ਪੱਟਨ ਰੋਡ ਦੇ ਉੱਤੇ, ਜਿਹੜੇ ਕੋਈ ਰਾਸ਼ਨ ਲੋਕਾਂ ਨੂੰ ਰੈਸਕਿਊ ਕਰ ਰਹੇ ਸੀ। ਦੋ ਗੱਡੀਆਂ, ਇੱਕ 407 ਤੇ ਇੱਕ ਬਲੇਰੋ ਕੈਂਪਰ ਵੀ ਫਸੀ ਹੈ। ਇਹਦੇ ਇਲਾਵਾ 5000 ਦੇ ਕਰੀਬ, 4 ਤੋਂ 5000 ਸਿਵਲੀਅਨ ਫਸਿਆ ਹੈ, ਜਿਹੜਾ ਨਿਕਲ ਨਹੀਂ ਸਕਦਾ, ਛੱਤਾਂ ਤੇ ਚੜ੍ਹੇ ਨੇ, ਛੱਤ ਡਿੱਗੀ, ਉਹ ਵੀ ਗਏ। ਮਾਲ ਡੰਗਰ ਦੀ ਤੇ ਬਾਕੀ ਗੱਲ ਦੀ ਗੱਲ, ਹੁਣ ਇਸ ਵੇਲੇ ਇਨਸਾਨੀ ਜਾਨਾਂ ਬਚਾਉਣ ਦੀ ਲੋੜ ਹੈ। ਸਿਵਲੀਅਨ ਜਿਹੜੇ ਨੇ 4-5000 ਜਿਹੜੇ ਪਿੰਡਾਂ ਦੇ ਨੇ, ਰਮਦਾਸ, ਘੋਨੇਵਾਲ, ਮਾਛੀਵਾਲ, ਜੱਟਾ, ਨੱਸੋਕੇ, ਸੰਘੋਕੇ, ਪੰਜ ਗਰਾਈਆਂ, ਕੋਟ ਰਜਾਦਾ, ਗੱਗੜ, ਘੁਮਰਾਏ, ਮਲਕਪੁਰ, ਬੇਦੀ ਛੰਨਾ ਜਿੱਥੇ ਬੰਨ੍ਹ ਟੁੱਟਿਆ, ਚੰਡੀਗੜ੍ਹ ਬਾਦੀ, ਦਰਿਆ ਮੂਸਾ, ਕੋਟ ਰੂੜੇਵਾਲ, ਚਾੜਪੁਰ, ਗਿੱਲਾਂ ਵਾਲੀ, ਮਲਕਪੁਰ, ਕੁਝ ਏਰੀਆ ਜਿੱਥੇ 5-5 ਫੁੱਟ ਆ, ਦੂਜੋਵਾਲ, ਗਾਲਬ, ਸੂਫੀਆਂ, ਅਵਾਨ, ਥੋਬਾ, ਕੱਲੋਮਾਲ, ਗੱਗੋਮਾਹਲ, ਮਾਕੋਵਾਲ, ਇੱਧਰ ਨੂੰ ਪਾਣੀ ਵੱਧ ਰਿਹਾ। ਪਰ ਜਿਹੜਾ ਵੱਡਾ ਨੁਕਸਾਨ ਹੈ, ਜਿਹੜੇ ਪਹਿਲੋਂ ਨਾਂ ਲਏ 10, 12, 14 ਪਿੰਡਾਂ ਦਾ, ਲੋਕ ਬਿਲਕੁਲ ਛੱਤਾਂ ਤੇ ਨੇ। ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਕੋਈ ਪ੍ਰਸ਼ਾਸਨ ਜ਼ਮੀਨ ਤੇ ਨਹੀਂ ਹੈਗਾ। ਮੈਂ ਖੁਦ ਉੱਥੋਂ ਗਿਆ, ਸਿਰਫ ਇਹ ਫੋਟੋਆਂ ਖਿਚਾਉਂਦੇ ਨੇ, ਚਲੇ ਜਾਂਦੇ ਨੇ। ਡੀਸੀ ਮੈਡਮ ਨੂੰ ਮੈਂ ਸਵੇਰ ਦੇ 4-5 ਵਾਰ ਫੋਨ ਕੀਤੇ ਆ, ਉਹਨਾਂ ਦਾ ਫੋਨ ਕਿਤੇ ਆਉਂਦਾ, ਕਿਤੇ ਨਹੀਂ ਆਉਂਦਾ ਔਰ ਲੋਕ ਇੱਥੇ ਤਰਾਸ ਤਰਾਸ ਕਰ ਰਹੇ ਨੇ। ਬੀਐਸਐਫ ਵਾਲਿਆਂ ਦਾ ਕਹਿਣਾ ਕਿ ਸਾਨੂੰ ਐਨਡੀਆਰਐਫ ਚਾਰ ਬੋਟ ਦੇ ਦੇ ਇੰਜਨ ਵਾਲੀਆਂ, ਇੱਕ ਉਹਦਾ ਟਰੈਕਟਰ ਚੱਲ ਰਿਹਾ ਜਿਹੜਾ ਇੱਕ ਪਾਣੀ ਦੇ ਵਿੱਚ ਚੱਲਣ ਵਾਲੀ ਹੈ ਟੈਕ, ਜਿਹੜੀ ਨਵੀਂ ਮਸ਼ੀਨ ਆਈ ਹੈ, ਇੱਕ ਉਹ ਦੇ ਦੇ, ਅਸੀਂ ਕਾਫੀ ਹੱਦ ਤੱਕ ਰੈਸਕਿਊ ਕਰ ਸਕਦੇ ਹਾਂ। ਇੱਕ ਜਵਾਨ ਨੂੰ ਬਣਾਉਣ ਨੂੰ ਕਰੋੜਾਂ ਰੁਪਈਏ ਲੱਗਦੇ ਨੇ। ਉਹ ਵੀ ਜਵਾਨ ਫਸੇ ਨੇ, ਸਿਵਲੀਅਨ ਵੀ ਫਸੇ, ਬੱਚੇ ਫਸੇ, ਔਰਤਾਂ ਫਸੀਆਂ, ਕੋਈ ਪ੍ਰਬੰਧ ਨਹੀਂ ਹੈਗਾ ਔਰ ਇੱਥੇ ਕੋਈ ਰੈਸਕਿਊ ਨਹੀਂ ਕਰ ਰਿਹਾ। ਮੈਂ ਬਿਲਕੁਲ ਫੀਲਡ 'ਚ ਆ। ਮੇਰੀ ਬੇਨਤੀ ਆ, ਤੁਰੰਤ ਸਰਕਾਰ ਹਰਕਤ 'ਚ ਆਵੇ, ਇਸ ਇਲਾਕੇ ਨੂੰ ਆ ਕੇ ਵੇਖੇ। ਆਰਮੀ ਦੀ ਲੋੜ ਹੈ, ਆਰਮੀ ਨੂੰ ਲਾਓ, ਨਹੀਂ ਤੇ ਇੰਨਾ ਵੱਡਾ ਰਾਵੀ ਦਾ ਭਿਅੰਕਰ ਰੂਪ ਕਦੀ ਵੇਖਿਆ ਨਹੀਂ, ਜਿਹੜਾ ਮੈਂ ਹੁਣ ਮੌਕੇ ਤੇ ਤੁਹਾਨੂੰ ਤਸਵੀਰਾਂ ਵੀ ਪਾ ਦੂੰਗਾ। ਐਡਾ ਭਿਅੰਕਰ ਰੂਪ ਕਦੀ ਵੇਖਿਆ ਨਹੀਂ। ਕਿਤੇ ਵੀ ਤੁਸੀਂ ਟੁੱਟ ਸਕਦੀ, ਵੱਧ ਸਕਦਾ ਪਾਣੀ ਇੱਧਰ। ਔਰ ਵੱਡੀ ਗੱਲ ਹੈ, ਜਿਹੜੇ ਲੋਕ ਛੱਤਾਂ ਤੇ ਨੇ ਉਹ ਰੁੜ ਸਕਦੇ ਨੇ। ਤੁਰੰਤ ਸਰਕਾਰ ਹਰਕਤ 'ਚ ਆਵੇ, ਤੁਰੰਤ ਸਰਕਾਰ ਹਰਕਤ 'ਚ ਆ ਕੇ ਇੱਧਰ ਧਿਆਨ ਦਿਓ ਬਾਰਡਰ ਦੇ ਉੱਤੇ। ਔਰ ਜਿਹੜਾ ਬੰਦਾ ਮੈਂ ਪਾਣੀ ਦੇ ਮਤਲਬ ਮੇਰੇ ਖਿਆਲ ਜਿਵੇਂ ਪੱਟ ਪਾੜ ਗਏ ਨੇ ਬੁਰੇ, ਮਤਲਬ ਘੁੰਮਣ ਘੇਰੀ ਦੇ ਵਿੱਚ ਟਰੈਕਟਰ ਟਰੈਕਟਰਾਂ ਤੱਕ ਰੁੜਦੇ ਜਾਣ ਡੇ ਨੇ ਔਰ ਕੁਝ ਰਾਵੀ ਤੋਂ ਪਾਰ ਵੀ ਜ਼ਮੀਨਾਂ ਨੇ, ਉਹ ਵੀ ਸਾਰੇ ਲੋਕ ਉੱਧਰ ਫਸੇ ਨੇ। ਸੋ ਸਰਕਾਰ ਤੁਰੰਤ ਧਿਆਨ ਦੇਵੇ ਇਸ ਚੀਜ਼ ਵੱਲ। ਮੈਂ ਅਜਨਾਲੇ ਜੀ, ਅਸੀਂ ਅਜਨਾਲੇ ਕੈਂਪ ਕੀਤਾ ਔਰ ਸਰਕਾਰ ਦਾ ਕੋਈ ਵੀ ਨੁਮਾਇੰਦਾ ਇੱਥੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ ਅਜਨਾਲੇ ਏਰੀਏ 'ਚ। ਮੈਂ ਕੋਈ ਜ਼ਮੀਨ ਤੇ ਪ੍ਰਸ਼ਾਸਨ ਨਹੀਂ ਦੇਖਿਆ। ਤੁਸੀਂ ਨਹਿਰਾਂ ਚੜ੍ਹ ਗਈਆਂ ਨੇ, ਡੱਕੇ ਲੱਗੇ ਆ, ਅਸੀਂ ਜੇਸੀਬੀ ਪ੍ਰਾਈਵੇਟ ਲੋਕ ਆਪਣੇ ਤੌਰ ਤੇ ਖੜ ਕੇ ਸਾਫ਼ ਕਰ ਰਹੇ ਨੇ, ਪਰ ਕੋਈ ਪ੍ਰਬੰਧ ਨਹੀਂ ਹੈਗਾ। ਬੀਐਸਐਫ ਦੇ 60 ਜਵਾਨ ਬੀਓਪੀ ਦਰਿਆ ਮਨਸੂਰ 'ਚ ਫਸੇ ਨੇ, 50 ਜਵਾਨ ਬੀਐਸਐਫ ਦੇ ਬਦਾਈ ਚੀਮਾ ਪੋਸਟ ਬੀਓਪੀ ਦੇ ਫਸੇ ਨੇ, 25 ਜਵਾਨ ਕੋਟ ਰਜਾਦਾ ਬੀਓਪੀ ਤੇ ਫਸੇ ਨੇ, 40 ਜਵਾਨ ਛੰਨਾ ਬੀਓਪੀ ਤੇ ਫਸੇ ਨੇ, 15 ਜਵਾਨ ਛੰਨਾ ਪੱਟਨ ਬੀਓਪੀ ਤੇ ਫਸੇ ਨੇ ਔਰ 80 ਜਵਾਨ ਪੰਜ ਗਰਾਈਆਂ ਵਿਖੇ ਫਸੇ ਨੇ ਬੀਓਪੀ ਦੇ, 80 ਜਵਾਨ ਕਰੀਬ ਧਰਮਸ਼ਾਲਾ ਬੀਓਪੀ ਦੇ ਕੋਟ ਨੰਗਲ ਨੀਅਰ ਨੰਗਲ ਸੋਲ ਦੇ ਫਸੇ ਨੇ ਔਰ ਇਹਨਾਂ ਦੇ ਵਿੱਚ ਅਫਸਰ ਵੀ ਨਾਲ ਨੇ। ਨੌ ਜਵਾਨ ਜਿਹੜੇ ਨੇ ਪਾਣੀ 'ਚ ਫਸੇ ਨੇ ਛੰਨਾ ਪੱਟਨ ਪੀਰ ਬਾਬਾ ਦੂਜੇਵਾਲ ਛੰਨਾ ਪੱਟਨ ਰੋਡ ਦੇ ਉੱਤੇ, ਜਿਹੜੇ ਕੋਈ ਰਾਸ਼ਨ ਲੋਕਾਂ ਨੂੰ ਰੈਸਕਿਊ ਕਰ ਰਹੇ ਸੀ। ਦੋ ਗੱਡੀਆਂ, ਇੱਕ 407 ਤੇ ਇੱਕ ਬਲੇਰੋ ਕੈਂਪਰ ਵੀ ਫਸੀ ਹੈ। ਇਹਦੇ ਇਲਾਵਾ 5000 ਦੇ ਕਰੀਬ, 4 ਤੋਂ 5000 ਸਿਵਲੀਅਨ ਫਸਿਆ ਹੈ, ਜਿਹੜਾ ਨਿਕਲ ਨਹੀਂ ਸਕਦਾ, ਛੱਤਾਂ ਤੇ ਚੜ੍ਹੇ ਨੇ, ਛੱਤ ਡਿੱਗੀ, ਉਹ ਵੀ ਗਏ। ਮਾਲ ਡੰਗਰ ਦੀ ਤੇ ਬਾਕੀ ਗੱਲ ਦੀ ਗੱਲ, ਹੁਣ ਇਸ ਵੇਲੇ ਇਨਸਾਨੀ ਜਾਨਾਂ ਬਚਾਉਣ ਦੀ ਲੋੜ ਹੈ। ਸਿਵਲੀਅਨ ਜਿਹੜੇ ਨੇ 4-5 ਹਜ਼ਾਰ ਜਿਹੜੇ ਪਿੰਡਾਂ ਦੇ ਨੇ, ਰਮਦਾਸ, ਘੋਨੇਵਾਲ, ਮਾਛੀਵਾਲ, ਜੱਟਾ, ਨੱਸੋਕੇ, ਸੰਘੋਕੇ, ਪੰਜ ਗਰਾਈਆਂ, ਕੋਟ ਰਜਾਦਾ, ਗੱਗੜ, ਕੁਮਰਾਏ, ਮਲਕਪੁਰ, ਬੇਦੀ ਛੰਨਾ ਜਿੱਥੇ ਬੰਨ੍ਹ ਟੁੱਟਿਆ, ਚੰਡੀਗੜ੍ਹ ਬਾਦੀ, ਦਰਿਆ ਮੂਸਾ, ਕੋਟ ਰੂੜੇਵਾਲ, ਚਾੜਪੁਰ, ਗਿੱਲਾਂ ਵਾਲੀ ਦਾ ਮਲਕਪੁਰ, ਕੁਝ ਏਰੀਆ ਜਿੱਥੇ 5-5 ਫੁੱਟ ਆ, ਦੂਜੋਵਾਲ, ਗਾਲਬ, ਸੂਫੀਆਂ, ਅਵਾਨ, ਥੋਬਾ, ਕੱਲੋਮਾਲ, ਗੱਗੋਮਾਲ, ਮਾਕੋ ਵਾਲੇ ਇੱਧਰ ਨੂੰ ਪਾਣੀ ਵੱਧ ਰਿਹਾ, ਪਰ ਜਿਹੜਾ ਵੱਡਾ ਨੁਕਸਾਨ ਹੈ, ਜਿਹੜੇ ਪਹਿਲੋਂ ਨਾਂ ਲਏ 10, 12, 14 ਪਿੰਡਾਂ ਦਾ, ਲੋਕ ਬਿਲਕੁਲ ਛੱਤਾਂ ਤੇ ਨੇ। ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਕੋਈ ਪ੍ਰਸ਼ਾਸਨ ਜ਼ਮੀਨ ਤੇ ਨਹੀਂ ਹੈਗਾ। ਮੈਂ ਖੁਦ ਉੱਥੋਂ ਗਿਆ, ਸਿਰਫ ਇਹ ਫੋਟੋਆਂ ਖਿਚਾਉਂਦੇ ਨੇ, ਚਲੇ ਜਾਂਦੇ ਨੇ। ਡੀਸੀ ਮੈਡਮ ਨੂੰ ਮੈਂ ਸਵੇਰ ਦੇ 4-5 ਵਾਰ ਫੋਨ ਕੀਤੇ, ਉਹਨਾਂ ਦਾ ਫੋਨ ਕਿਤੇ ਆਉਂਦਾ, ਕਿਤੇ ਨਹੀਂ ਆਉਂਦਾ, ਔਰ ਲੋਕ ਇੱਥੇ ਤਰਾਸ ਤਰਾਸ ਕਰ ਰਹੇ ਨੇ। ਬੀਐਸਐਫ ਵਾਲਿਆਂ ਦਾ ਕਹਿਣਾ ਕਿ ਸਾਨੂੰ ਐਨਡੀਆਰਐਫ ਚਾਰ ਬੋਟ ਦੇ ਦੇ ਇੰਜਨ ਵਾਲੀਆਂ, ਇੱਕ ਉਹਦਾ ਟਰੈਕਟਰ ਚੱਲ ਰਿਹਾ ਜਿਹੜਾ ਇੱਕ ਪਾਣੀ ਦੇ ਵਿੱਚ ਚੱਲਣ ਵਾਲੀ ਹੈ ਟੈਕ, ਜਿਹੜੀ ਨਵੀਂ ਮਸ਼ੀਨ ਆਈ ਹੈ, ਇੱਕ ਉਹ ਦੇ ਦੇ, ਅਸੀਂ ਕਾਫੀ ਹੱਦ ਤੱਕ ਰੈਸਕਿਊ ਕਰ ਸਕਦੇ ਹਾਂ। ਇੱਕ ਜਵਾਨ ਨੂੰ ਬਣਾਉਣ ਨੂੰ ਕਰੋੜਾਂ ਰੁਪਈਏ ਲੱਗਦੇ ਨੇ। ਉਹ ਵੀ ਜਵਾਨ ਫਸੇ ਨੇ, ਸਿਵਲੀਅਨ ਵੀ ਫਸੇ, ਬੱਚੇ ਫਸੇ, ਔਰਤਾਂ ਫਸੀਆਂ, ਕੋਈ ਪ੍ਰਬੰਧ ਨਹੀਂ ਹੈਗਾ ਔਰ ਇੱਥੇ ਕੋਈ ਰੈਸਕਿਊ ਨਹੀਂ ਕਰ ਰਿਹਾ। ਮੈਂ ਬਿਲਕੁਲ ਫੀਲਡ 'ਚ ਆ। ਮੇਰੀ ਬੇਨਤੀ ਆ, ਤੁਰੰਤ ਸਰਕਾਰ ਹਰਕਤ 'ਚ ਆਵੇ, ਇਸ ਇਲਾਕੇ ਨੂੰ ਆ ਕੇ ਵੇਖੇ। ਆਰਮੀ ਦੀ ਲੋੜ ਹੈ, ਆਰਮੀ ਨੂੰ ਲਾਓ, ਨਹੀਂ ਤੇ ਇੰਨਾ ਵੱਡਾ ਰਾਵੀ ਦਾ ਭਿਅੰਕਰ ਰੂਪ ਕਦੀ ਵੇਖਿਆ ਨਹੀਂ, ਜਿਹੜਾ ਮੈਂ ਹੁਣ ਮੌਕੇ ਤੇ ਤੁਹਾਨੂੰ ਤਸਵੀਰਾਂ ਵੀ ਪਾ ਦੂੰਗਾ। ਐਡਾ ਭਿਅੰਕਰ ਰੂਪ ਕਦੀ ਵੇਖਿਆ ਨਹੀਂ ਕਿਤੇ ਵੀ। ਤੁਸੀਂ ਟੁੱਟ ਸਕਦੀ, ਵੱਧ ਸਕਦਾ ਪਾਣੀ ਇੱਧਰ, ਔਰ ਵੱਡੀ ਗੱਲ ਹੈ ਜਿਹੜੇ ਲੋਕ ਛੱਤਾਂ ਤੇ ਨੇ ਉਹ ਰੁੜ ਸਕਦੇ ਨੇ। ਤੁਰੰਤ ਸਰਕਾਰ ਹਰਕਤ 'ਚ ਆਵੇ, ਤੁਰੰਤ ਸਰਕਾਰ ਹਰਕਤ 'ਚ ਆ ਕੇ ਇੱਧਰ ਧਿਆਨ ਦਿਓ ਬਾਰਡਰ ਦੇ ਉੱਤੇ। ਔਰ ਜਿਹੜਾ ਬੰਦਾ ਮੈਂ ਪਾਣੀ ਦੇ ਮਤਲਬ ਮੇਰੇ ਖਿਆਲ ਜਿਵੇਂ ਪੱਟ ਪਾੜ ਗਏ ਨੇ ਬੁਰੇ, ਮਤਲਬ ਘੁੰਮਣ ਘੇਰੀ ਦੇ ਵਿੱਚ ਟਰੈਕਟਰਾਂ ਤੱਕ ਰੁੜਦੇ ਜਾਣ ਡੇ ਨੇ, ਔਰ ਕੁਝ ਰਾਵੀ ਤੋਂ ਪਾਰ ਵੀ ਜ਼ਮੀਨਾਂ ਨੇ, ਉਹ ਵੀ ਸਾਰੇ ਲੋਕ ਉੱਧਰ ਫਸੇ ਨੇ। ਸੋ ਸਰਕਾਰ ਤੁਰੰਤ ਧਿਆਨ ਦੇਵੇ ਇਸ ਚੀਜ਼ ਵੱਲ। ਮੈਂ ਅਜਨਾਲੇ ਜੀ, ਅਸੀਂ ਅਜਨਾਲੇ ਕੈਂਪ ਕੀਤਾ ਔਰ ਸਰਕਾਰ ਦਾ ਕੋਈ ਵੀ ਨੁਮਾਇੰਦਾ ਇੱਥੇ ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ ਅਜਨਾਲੇ ਏਰੀਏ 'ਚ।
ਸੋ ਗੁਰਜੀਤ ਔਜਲਾ ਨੇ ਜਿਹੜੇ ਮੌਜੂਦਾ ਐਮਪੀ ਨੇ, ਇਸ ਸਮੇਂ ਪੂਰੀ ਤਰ੍ਹਾਂ ਨਾਲ ਮੁਸਤੈਦ ਨੇ, ਲਗਾਤਾਰ ਕੰਮ ਕੀਤਾ ਜਾ ਰਿਹਾ ਉਹਨਾਂ ਦੇ ਵੱਲੋਂ ਤੇ ਲੋਕਾਂ ਦੀ ਮਦਦ ਹੈ ਜਿਹੜੀ ਉਹ ਵੀ ਕੀਤੀ ਜਾ ਰਹੀ ਹੈ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਕਦੋਂ ਤੱਕ ਸੁਧਰਨਗੇ ਤੇ ਪੰਜਾਬ ਦੇ ਹਾਲਾਤ ਜੋ ਹੜ੍ਹ ਦਾ ਪਾਣੀ ਉਤਰਨ ਤੋਂ ਬਾਅਦ ਕਿਹੋ ਜਿਹੇ ਹੋਣਗੇ, ਇਹ ਵੱਡਾ ਸਵਾਲ ਹੈ।
ਹੁਣ ਤੁਸੀਂ ਦੇਖ ਸਕਦੇ ਹੋ Global Punjab ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।